ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਸੰਡੇ ਦਾ ਤੇ ਆਪਾਂ ਮਾਰਨਿੰਗ ਮਾਰਨਿੰਗ ਲੱਗੇ ਹੋਏ ਆ ਆਪਣੇ ਕੱਪੜਿਆਂ ਦੀ ਧੋਬ ਘਾਟ ਲਾਈ ਹੋਈ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਸਾਡੇ ਹੁਣ ਹਨਾ ਆਪਣਾ ਮਤਲਬ ਕਿ ਆਹ ਦਿਨਾਂ ਦੇ ਵਿੱਚ ਘਰਾਂ ਦੀ ਸਫਾਈ ਕੀਤੀ ਜਾਂਦੀ ਆ। ਵੈਸੇ ਤਾਂ ਮੈਂ ਥੋੜ੍ਹਾ ਕੁ ਟਾਈਮ ਹੋਇਆ ਸਫਾਈਆਂ ਕੀਤਿਆਂ ਨੂੰ, ਫਿਰ ਵੀ ਚਲੋ ਹਨਾ ਥੋੜ੍ਹਾ ਜਿਹਾ ਐਂ ਹੁੰਦਾ ਵੀ ਘਰ ਸੁੱਚਾ ਜਿਹਾ ਹੋ ਜਾਂਦਾ। ਮੈਂ ਕਿਹਾ ਚਲੋ ਵੀ ਥੋੜ੍ਹਾ ਜਿਹਾ ਆਪਾਂ ਕਰੇ ਦਿੰਦੇ ਹਾਂ, ਕਿਉਂਕਿ ਸਾਡੇ ਨਾ ਮੇਲਾ ਲੱਗਦਾ ਗੁੱਗਾ ਮਾੜੀ ਦਾ, ਤਾਂ ਕਰਕੇ ਫਿਰ ਸਾਰਾ ਪਿੰਡ ਹੀ ਸਫਾਈਆਂ ਕਰਦੇ ਨੇ ਸਾਰੇ ਲੋਕ ਆਪਣੇ ਆਪਣੇ ਘਰਾਂ ਦੀਆਂ ਹੈ ਨਾ ਆਹ ਦਿਨਾਂ ਦੇ ਵਿੱਚ। ਅਤੇ ਫਿਰ ਮੈਂ ਕਿਹਾ ਵੀ ਚਲੋ ਵੀ ਅੱਜ ਮੈਂ ਪਹਿਲਾਂ ਕੱਪੜਿਆਂ ਦੀ ਵਾਰੀ ਲਿਆਉਂਦੀ ਹਾਂ, ਕਿਉਂਕਿ ਅੱਗੇ ਨਾ ਮੈਂ ਇੱਕ ਦਿਨ ਦੇ ਵਿੱਚ ਸਾਰਾ ਕੁਛ ਕਰਦੀ ਹੁੰਦੀ ਹਾਂ, ਮਤਲਬ ਕਿ ਝਾੜ ਚੜਾਈਆ ਵੀ ਔਰ ਵਿੱਚੇ ਕੱਪੜੇ ਹੈ ਨਾ, ਫਿਰ ਮੈਂ ਬਿਮਾਰ ਹੋ ਜਾਂਦੀ ਹਾਂ, ਥਕਾਵਟ ਬਹੁਤ ਹੋ ਜਾਂਦੀ ਆ। ਅਤੇ ਅੱਜ ਮੈਂ ਕਿਹਾ ਮੈਂ ਕਿਹਾ ਨਹੀਂ, ਅੱਜ ਮੈਂ ਝਾੜਦੀ ਨਹੀਂ ਹੈਗੀ, ਅੱਜ ਮੈਂ ਸਿਰਫ ਕੱਪੜੇ ਹੀ ਧੋਊਂਗੀ, ਵੀ ਬਾਕੀ ਕੰਮ ਆ ਜਿਹੜਾ ਸਾਫ਼ ਸਫਾਈ ਆ ਥੋੜ੍ਹਾ ਬਹੁਤਾ ਜਿਹੜਾ ਕਰਨਾ ਹੈ ਨਾ, ਜ਼ਿਆਦਾ ਨਹੀਂ ਕਰਨਾ, ਬਟ ਥੋੜ੍ਹਾ ਬਹੁਤਾ ਹੀ ਕਰਨੇ ਵਾਲਾ। ਅਤੇ ਮੈਂ ਕਿਹਾ ਵੀ ਉਹ ਜਿਹੜਾ ਆਪਾਂ ਕੱਲ੍ਹ ਕਰ ਲਾਂਗੇ ਹੈ ਨਾ। ਅਤੇ ਅੱਜ ਸੰਡੇ ਸੀਗਾ, ਸਹਿਜ ਬਾਥਰੂਮ ਧੋ ਰਹੀ ਸੀਗੀ। ਉਹ ਕਹਿੰਦੀ ਮੰਮਾ ਮੈਂ ਬਾਥਰੂਮ ਧੋ ਦਿੰਦੀ ਹਾਂ ਅਤੇ ਤੁਸੀਂ ਕਹਿੰਦੀ ਕੱਪੜੇ ਧੋ ਲਓ ਹੈ ਨਾ। ਕੱਪੜੇ ਬਹੁਤ ਜ਼ਿਆਦਾ ਸੀਗੇ, ਹਰ ਇੱਕ ਚੀਜ਼ ਦੇ ਕੱਪੜੇ ਸੀਗੇ, ਮਤਲਬ ਕਿ ਸੋਫੇ ਵਗੈਰਾ ਦੇ ਕਵਰ, ਛੋਟੇ ਮੋਟੇ ਹੈ ਨਾ ਕੱਪੜੇ ਸਾਰੇ ਧੋਣੇ ਵਾਲੇ ਸੀਗੇ। ਫਿਰ ਤਾਂ ਹੀ ਅੱਜ ਫਿਰ ਮੈਂ ਟੱਬ ਲਗਾ ਲਿਆ ਸੀਗਾ। ਮੈਂ ਕਿਹਾ ਚਲੋ ਇਹਦੇ ਵਿੱਚ ਕੱਢ ਕੱਢ ਕੇ ਝੱਲ ਕੇ ਝੱਲ ਕੇ ਕੱਢੀ ਜਾਊਂਗੀ, ਕਿਉਂਕਿ ਫਿਰ ਉੱਦਾਂ ਸਰਫ ਬਹੁਤ ਵੇਸਟ ਹੋਣੀ ਸੀ ਜੇ ਮੈਂ ਮਸ਼ੀਨ ਦੇ ਵਿੱਚ ਹੀ ਆਪਣਾ ਧੋ ਕੇ ਕੱਢਦੀ ਹੈ ਨਾ। ਫਿਰ ਮੈਂ ਕਿਹਾ ਚਲੋ ਵੀ ਆਪਾਂ ਇੱਧਰ ਹੁਣ ਉਹ ਕਰ ਲੈਂਦੇ ਹਾਂ। ਅਤੇ ਪਹਿਲਾਂ ਇਹ ਮੈਂ ਧੋ ਰਹੀ ਸੀਗੀ ਮਤਲਬ ਕਿ ਪਾਉਣੇ ਵਾਲੇ, ਪਹਿਲਾਂ ਮੈਂ ਕਿਹਾ ਪਾਉਣੇ ਵਾਲੇ ਸਾਰੇ ਧੋ ਦਿੰਦੇ ਹਾਂ, ਕਿਉਂਕਿ ਸਹਿਜ ਦੇ ਪਾਪਾ ਵੀ ਰਾਤ ਘਰ ਆ ਗਏ ਸੀਗੇ, ਫਿਰ ਉਹਨਾਂ ਦੇ ਕੱਪੜੇ ਵੀ ਸੀਗੇ ਕਾਫੀ, ਤਾਂ ਕਰਕੇ ਫਿਰ ਮੈਂ ਕਿਹਾ ਭਾਈ ਕੱਪੜੇ ਪਹਿਲਾਂ ਮੈਂ ਉਹੀ ਧੋ ਦਿੰਦੀ ਹਾਂ ਹੈ ਨਾ। ਅਤੇ ਉਹ ਤੋਂ ਬਾਅਦ ਜੀ ਆਪਾਂ ਹੁਣ ਕੱਪੜੇ ਝੱਲ ਕੇ ਅੰਦਰ ਬਾਹਰ ਆ ਗਏ ਸੀਗੇ, ਹੋਰ ਪਾਇਆ ਹੀ ਸੀਗੀ ਮਸ਼ੀਨ ਦੇ ਵਿੱਚ। ਅਤੇ ਇੱਥੇ ਲੱਗ ਗਈ ਸੀਗੀ ਮੈਂ ਝਾੜੂ ਲਗਾਉਣ। ਮੈਂ ਕਿਹਾ ਚਲੋ ਹੁਣ ਵੀ ਜਿੰਨਾ ਟਾਈਮ ਮੈਂ ਫਰੀ ਹਾਂ, ਕਿਉਂਕਿ ਰੋਟੀ ਪਾਣੀ ਅਸੀਂ ਖਾ ਲਿਆ ਸੀਗਾ, ਰੋਟੀ ਪਾਣੀ ਅਸੀਂ ਨਿਬੜ ਗਿਆ ਸੀ ਕੰਮ ਸਾਡਾ। ਅਤੇ ਬਸ ਇੱਕ ਸਹਿਜ ਦੇ ਪਾਪਾ ਰਾਤ ਆਏ ਸੀਗੇ ਸਾਢੇ ਕੁ ਦਸ ਵਜੇ ਅਤੇ ਮੋਰਨਿੰਗ ਚਲੇ ਗਏ ਸੀਗੇ ਪੰਜ ਵਜੇ ਹੈ ਨਾ। ਉਹਨਾਂ ਨੂੰ ਗੇੜਾ ਸੀਗਾ, ਬ ਮਤਲਬ ਕਿ ਪੰਜ ਕੁ ਵਜੇ ਜਾਣਾ ਸੀ ਉਹਨਾਂ ਨੇ, ਕੰਮ ਸੀ ਉਹਨਾਂ ਨੂੰ, ਅਤੇ ਪੰਜ ਵਜੇ ਚਲੇ ਗਏ ਸੀਗੇ ਮੋਰਨਿੰਗ ਹੈ ਨਾ। ਤਾਂ ਹੀ ਫਿਰ ਮੈਂ ਆਪਣੇ ਲੱਗ ਗਈ ਸੀਗੀ ਕੰਮ ਆਪਣਾ ਸਾਜਰੀ। ਮੈਂ ਕਿਹਾ ਚਲੋ ਅੱਜ ਵੀ ਆਪਾਂ ਕੱਪੜਿਆਂ ਦਾ ਨਿਬੇੜ ਦਿੰਦੇ ਹਾਂ ਹੈ ਨਾ। ਪਰ ਲੱਗ ਤਾਂ ਕਾਫੀ ਟਾਈਮ ਗਿਆ ਸੀਗਾ, ਕਿਉਂਕਿ ਤੁਹਾਨੂੰ ਪਤਾ ਫਿਰ ਕੱਪੜੇ ਜਦੋਂ ਧੋਣ ਲੱਗਦੇ ਆ ਫਿਰ ਤਾਂ ਕਾਫੀ ਹੋ ਜਾਂਦੇ ਆ। ਪਾਉਣੇ ਵਾਲੇ ਹੋਣ ਚਲੋ ਫਿਰ ਤਾਂ ਨਿਕਲੀ ਹੋ ਜਾਂਦੇ ਨੇ, ਜਿੰਨੇ ਮਰਜ਼ੀ ਉਹ ਕਰੀ ਚੱਲੋ ਓਨੇ ਹੀ ਨਿਕਲੀ ਜਾਂਦੇ ਨੇ। ਉਸ ਤੋਂ ਬਾਅਦ ਜੀ ਇੱਥੇ ਹੁਣ ਆਪਾਂ ਮੈਂ ਕਿਹਾ ਚਲੋ ਅੰਦਰ ਪਹਿਲਾਂ ਝਾੜੂ ਲਗਾ ਦਿੰਦੀ ਹਾਂ, ਅਤੇ ਮੈਂ ਕਿਹਾ ਜਿੰਨਾ ਜਿਹੜਾ ਜਿਹੜਾ ਕੰਮ ਨਿਬੜਦਾ ਉਹ ਆਪਾਂ ਨਿਬੇੜ ਦਈਏ ਹੈ ਨਾ। ਅਤੇ ਬਸ ਜੀ ਹੁਣ ਇੱਥੇ ਕੱਲ੍ਹ ਨੂੰ ਹੁਣ ਇਹਨਾਂ ਦੀ ਸਫਾਈ ਕਰਾਂਗੇ। ਇੱਕ ਤਾਂ ਆਪਾਂ ਬੈੱਡ ਖਿੱਚ ਕੇ ਹੈ ਨਾ ਇਹਨਾਂ ਥੱਲੇ ਪੋਚੇ ਲਗਾਵਾਂਗੇ। ਵੈਸੇ ਤਾਂ ਮੈਂ ਥੋੜ੍ਹੇ ਕੁ ਦਿਨ ਹੋਏ ਨੇ ਲਗਾਇਆ ਪੋਚਾ ਬੈੱਡ ਖਿੱਚ ਕੇ, ਇੱਧਰਲੇ ਬੈੱਡ ਨੀਚੇ ਤਾਂ ਉਹ ਹੋ ਹੀ ਜਾਂਦਾ ਏ। ਅਤੇ ਮੇਰੀਆਂ ਨਾ ਚੱਪਲਾਂ ਟੁੱਟੀਆਂ ਹੋਈਆਂ, ਫਿਰ ਮੈਂ ਗੁਰੂ ਘਰ ਨੂੰ ਆਹ ਚੱਪਲਾਂ ਪਾ ਕੇ ਜਾਂਦੀ ਹੁੰਦੀ ਆਪਣੀਆਂ ਹੈ ਨਾ, ਅਤੇ ਦੂਜੀਆਂ ਘਰੇ ਸਹਿਜ ਦੇ ਪਾਪਾ ਦੀਆਂ ਪਾ ਕੇ ਰੱਖਦੀ ਹਾਂ। ਬਟ ਹੁਣ ਮੈਂ ਲੈ ਕੇ ਆਉਂਗੀ, ਹੁਣ ਸਹਿਜ ਦੇ ਪਾਪਾ ਆ ਗਏ, ਹੁਣ ਜਾ ਕੇ ਆਉਂਗੀ ਉਹਨਾਂ ਦੇ ਨਾਲ ਇੱਕ ਅੱਧੇ ਦਿਨ 'ਚ ਖੰਨੇ, ਅਤੇ ਮੈਂ ਚੱਪਲ ਵਗੈਰਾ ਆਪਣੀ ਲੈ ਕੇ ਆਉਂਗੀ। ਅਤੇ ਹੈਗੇ ਤਾਂ ਹੈਗੇ ਮੇਰੇ ਕੋਲ ਦੂਜੇ ਹੈ ਨਾ ਸਲੀਪਰ ਪਏ ਆ, ਉਹ ਸਲੀਪਰ ਨਾ ਮੇਰੇ ਪੈਰਾਂ ਦੇ ਉੱਤੇ ਅੱਟਣ ਕਰ ਦਿੰਦੇ ਨੇ, ਉਹ ਮੇਰੇ ਤੋਂ ਪੈਂਦੇ ਨਹੀਂ ਹੈਗੇ, ਮੈਂ ਸਲੀਪਰ ਵਗੈਰਾ ਨਹੀਂ ਮੈਂ ਪਾ ਸਕਦੀ। ਅਤੇ ਤਾਂ ਕਰਕੇ ਫਿਰ ਮੈਂ ਕਿਹਾ ਵੀ ਹੁਣ ਚੱਲ ਕੋਈ ਗੱਲ ਨਹੀਂ, ਸਹਿਜ ਦੇ ਪਾਪਾ ਦੀਆਂ ਹੀ ਪਾ ਕੇ ਰੱਖਦੀ ਹਾਂ। ਫਿਰ ਹੁਣ ਮੈਂ ਜਾਊਂਗੀ ਇੱਕ ਅੱਧੇ ਦਿਨ 'ਚ ਲੈ ਕੇ ਆਊਂਗੀ ਖੰਨੇ ਤੋਂ। ਅਤੇ ਬਾਕੀ
ਹਾਂਜੀ ਫਰੈਂਡਸ, ਦੇਖੋ ਆਹ ਆਪਾਂ ਹੁਣ ਕੱਪੜੇ ਨਾ ਪਹਿਲਾਂ ਧੋ ਕੇ ਪਾਤੇ ਸੀਗੇ ਇੰਨੇ ਕੁ, ਮੈਂ ਕਿਹਾ ਵੀ ਸੁੱਕ ਜਾਣ ਇਹ ਜਲਦੀ ਜਲਦੀ, ਕਿਉਂਕਿ ਇਹਨਾਂ ਨੂੰ ਫਿਰ ਉਤਾਰਨਾ ਏ। ਤੇ ਇੱਧਰ ਆਪਣਾ ਪੂਰਾ ਸਟੈਂਡ ਭਰਿਆ ਪਿਆ। ਆਪਾਂ ਇੱਕ ਇੱਕ ਕੱਪੜਾ ਧੋਤਾ ਅੱਜ, ਕੱਪੜਿਆਂ ਵਾਲਾ ਕੰਮ ਆਪਾਂ ਨੇ ਨਿਬੇੜ ਦੇਣਾ। ਸੋਫ ਸੋਫਿਆਂ ਦੇ ਕਵਰ, ਗੱਦੀਆਂ ਦੇ ਹਨਾ, ਸਾਰੇ ਦੇਖੋ ਗੱਦੀਆਂ ਗੁੱਦੀਆਂ ਦੇ ਕਵਰ ਹਨਾ, ਇਹ ਪੂਰਾ ਭਰਿਆ ਹੋਇਆ ਸਟੈਂਡ। ਤੇ ਇੱਧਰ ਸੋਫਿਆਂ ਦੇ ਕੱਪੜੇ ਸੁੱਕਣੇ ਪਾਏ ਹੈ, ਇਹ ਨਾ ਮੈਂ ਉਤਾਰ ਕੇ ਸੋਫਿਆਂ ਦੇ ਕੱਪੜਿਆਂ ਨੂੰ ਫਿਰ ਮੈਂ ਇਹਨਾਂ ਨੂੰ ਇੱਧਰ ਪਾ ਦੂੰਗੀ ਹਨਾ। ਇੱਧਰ ਹਜੇ ਆਪਣੀ ਮਸ਼ੀਨ ਚੱਲ ਰਹੀ ਆ, ਉਹ ਪਰਲੀ ਸਾਈਡ ਸਿੰਗਲ ਕੰਬਲ ਪਾਇਆ ਹੋਇਆ, ਇੱਧਰ ਪਾਏ ਹੋਏ ਨੇ ਹੋਰ ਕੱਪੜੇ, ਤੇ ਫਿਰ ਕੰਬਲ ਪਾਉਣੇ ਨੇ ਦੋ, ਤੇ ਬੜੇ ਉਹ ਨੇ ਆਪਣੇ ਟਾਵਲ ਵਗੈਰਾ ਨੇ। ਤੇ ਆ ਮੈਨੂੰ ਆਏ ਆ ਵੀ ਸੁੱਕ ਜਾਣ ਇਹਨਾਂ ਨੂੰ, ਫਿਰ ਮੈਂ ਨਾਲ ਦੀ ਨਾਲ ਉਤਾਰ ਕੇ ਰੱਖਦਾ। ਤੇ ਹੁਣ ਮੈਂ ਲਗਾ ਦੇਵਾਂ ਪੋਚਾ, ਝਾੜੂ ਮੈਂ ਲਗਾ ਲਿਆ ਤੇ ਵਿਹੜਾ ਹਜੇ ਧੋਣ ਨੂੰ ਪਿਆ। ਪਹਿਲਾਂ ਮੈਂ ਕੱਪੜਿਆਂ ਦਾ ਕੰਮ ਨਿਬੇੜ ਦੇਵਾਂ। ਅੱਜ ਕੱਪੜੇ ਕੱਪੜੇ ਹੋਈ ਪਈ ਆ ਜ਼ਿੰਦਗੀ, ਅੱਜ ਕੱਪੜੋ ਹੀ ਕੱਪੜੀ ਆ। ਚਲੋ ਜੀ ਧੋ ਲਵਾਂ ਮੈਂ ਕੱਪੜੇ। ਆਪਾਂ ਕੰਬਲ ਵੀ ਧੋਤਾ ਹਨਾ, ਆਪਣਾ ਕੱਪੜੇ ਵੀ ਧੋ ਹੋ ਗਏ ਤੇ ਅੱਧੇ ਕੁ ਚੱਕ ਕੇ ਆਪਾਂ ਅੰਦਰ ਵੀ ਲੈ ਗਏ ਇਹ ਕੱਪੜੇ ਹੁਣ। ਔਰ ਦੋ ਛੋਟੇ ਟਾਵਲ, ਸੈਦ ਪਾਪਾ ਦਾ ਕੰਬਲ, ਤੇ ਇੱਧਰ ਬੜੇ ਕ ਟਾਵਲ ਤੇ ਪਾਈਦਾਨ ਵਗੈਰਾ, ਬੱਚਿਆਂ ਦੇ ਸ਼ੂਜ਼ ਵਗੈਰਾ ਹਨਾ ਧੋਣ ਵਾਲੇ ਸੀਗੇ। ਤੇ ਆਪਾਂ ਟੱਬ ਵੀ ਹੁਣ ਧੋ ਕੇ ਰੱਖ ਦੇਣਾ ਅੰਦਰ। ਇਹਨੂੰ ਮੈਂ ਸਿਰਫ ਕੱਪੜਿਆਂ ਦੇ ਲਈ ਕਦੇ ਕਦੇ ਯੂਜ਼ ਕਰਦੀ, ਨਹੀਂ ਕਣਕ ਦੇ ਲਈ ਯੂਜ਼ ਕਰਦੀ ਹਾਂ, ਕਣਕ ਧੋਣ ਦੇ। ਤੇ ਇਹ ਸਹਿਜ ਦੇ ਪਾਪਾ ਦੇ ਗੱਡੀ ਦੇ ਕੁਸ਼ਨਸ ਨੇ, ਇਹ ਵੀ ਧੋ ਲਏ। ਤੇ ਦੇਖੋ ਜੀ ਹਲੇ ਇੱਕ ਕੰਬਲ ਰਹਿ ਗਿਆ, ਉਹ ਇੱਕ ਦਿਨ ਸਹਿਜ ਦੇ ਪਾਪਾ ਗੱਡੀ ਤੇ ਲੈ ਗਏ ਸੀਗੇ ਡਬਲ ਬੈੱਡ ਦਾ ਕੰਬਲ, ਉਹ ਮੈਂ ਹੁਣ ਦੇਖਦੀ ਹਾਂ, ਕਿਉਂਕਿ ਮੈਂ ਤਾਂ ਧੋ ਲਏ ਕਿਉਂਕਿ ਮੀਂਹ ਦਾ ਕੋਈ ਪਤਾ ਨਹੀਂ ਹੁੰਦਾ। ਹੁਣ ਨਾ ਐਨ ਪੂਰਾ ਬੱਦਲ ਹੋਇਆ ਪਿਆ ਸੀਗਾ, ਹੁਣ ਧੁੱਪ ਹੋਈ ਆ। ਅਭੀ ਜੋਤ ਨਹਾ ਕੇ ਹਟਿਆ ਤੇ ਆਪਣੇ ਹੋ ਗਏ ਕੱਪੜੇ ਧੋ, ਤੇ ਅੰਦਰ ਆਪਣੇ ਕੰਮ ਸਾਰੇ ਨਿਬੜੇ ਹੋਏ ਨੇ। ਬੰਦ ਕਰੀ ਟੀਵੀ ਦੀ ਆਵਾਜ਼। ਆ ਦੇਖੋ ਕੱਪੜੇ ਆਪਾਂ ਤਾਰ ਤਾਰ ਕੇ ਰੱਖਤੇ, ਜਿਹੜੇ ਵਾਸ਼ ਹੋਈ ਗਏ ਉਹਨਾਂ ਨੂੰ ਆਪਾਂ ਤਾਰ ਤਾਰ ਕੇ ਰੱਖਤਾ। ਇਹਨਾਂ ਨੂੰ ਹੁਣ ਤੈਅ ਤੂ ਕਰਾਂਗੇ। ਆ ਪ੍ਰੈਸ ਵਾਲੇ ਬੰਨੇ ਹੋਏ ਨੇ, ਉਹ ਦੇਖੋ ਸੋਫਿਆਂ ਦੇ ਕਵਰ ਤਾਰੇ ਹੋਏ ਨੇ। ਤੇ ਇੱਧਰ ਆਪਣਾ ਸਾਰਾ ਕੰਮ ਹੋਇਆ ਹੋਇਆ। ਮਿੱਠੂ ਹੋਣੀ ਵੀ ਨਹਾ ਲਏ, ਸਹਿਜ ਵੀ ਨਹਾ ਲਈ। ਸਹਿਜ ਨੇ ਆਪਣਾ ਉਹ ਕੀਤਾ ਏ ਬਾਥਰੂਮ ਬਾਥਰੂਮ ਕਲੀਨ ਕੀਤਾ, ਕਹਿੰਦੀ ਮੰਮਾ ਮੈਂ ਬਾਥਰੂਮ ਕਰ ਦਿੰਦੀ ਹਾਂ ਨਾ। ਤੇ ਬਸ ਹੁਣ ਜਿਵੇਂ ਆਹ ਮਾੜੇ ਮੋਟੇ ਜਾਲੇ ਜੂਲੇ ਹੋਣਗੀਆਂ ਚੀਜ਼ਾਂ ਸਾਫ਼ ਕਰਨ ਵਾਲੀਆਂ, ਵੈਸੇ ਤਾਂ ਰੋਜ਼ ਹੀ ਕਰਦੇ ਆ, ਫਿਰ ਵੀ ਇੱਕ ਵਾਰ ਕੱਲ੍ਹ ਨੂੰ ਸੁੱਚਾ ਜਿਹਾ ਕਰ ਦਾਂਗੇ ਘਰ। ਤੇ ਚਲੋ ਜੀ ਹੁਣ ਮੈਂ ਨਹਾ ਕੇ ਤੁਹਾਨੂੰ ਫਿਰ ਮਿਲਦੀ ਹਾਂ, ਫਿਰ ਅਸੀਂ ਖਾਂਦੇ ਹਾਂ ਰਾਈਸ। ਬਹੁਤ ਭੁੱਖ ਲੱਗੀ ਹੋਈ ਆ, ਟਾਈਮ ਵੀ ਹੋ ਗਿਆ, ਚਾਰ ਵੱਜ ਗਏ। ਚਲੋ ਜੀ ਫਰੈਂਡਸ ਮੈਂ ਆ ਗਈ ਨਹਾ ਕੇ, ਬਸ ਹੁਣ ਮੈਂ ਰਾਈਸ ਪਾਉਣੀ ਆ। ਹਾਏ ਥੱਕ ਗਈ ਬਹੁਤ ਜ਼ਿਆਦਾ, ਕੱਪੜੇ ਸੀਗੇ, ਥਕਾਵਟ ਬਹੁਤ ਹੋ ਗਈ, ਸਿਰ ਪਾਉਣ ਨੂੰ ਰਹਿ ਗਿਆ ਮੇਰਾ, ਨਹਾ ਲਈ ਸੀਗੀ। ਤੇ ਰਾਈਸ ਹੁਣ ਆਪਾਂ ਰਾਈਸ ਖਾਵਾਂਗੇ, ਕਿਉਂਕਿ ਹੁਣ ਭਾਈ ਹੋਰ ਮੇਰੇ ਤੇ ਹਿੰਮਤ ਨਹੀਂ ਹੈਗੀ ਕੁਛ ਵੀ ਹਜੇ ਬਣਾਉਣ ਬਣਾਉਣ ਦੀ। ਤੇ ਲੱਸੀ ਪੀਵਾਂਗੇ ਨਾਲ ਆਪਾਂ। ਚਾਹ ਤੁਹਾਨੂੰ ਪਤਾ ਹੀ ਹੈ ਮੇਰੇ ਬੱਚੇ ਪੀਂਦੇ ਨਹੀਂ ਹੈਗੇ, ਬੱਚੇ ਨਹੀਂ ਅਸੀਂ ਸਾਰੇ ਪੀਂਦੇ ਨਹੀਂ ਹੈਗੇ ਚਾਹ ਚੂਹ ਤਾਂ।
ਲੱਸੀ ਦੇਣ ਲੱਗੇ ਹੋ?
ਮਿੱਠੀ ਨਹੀਂ ਬਣਾਉਣੀ ਹੈਗੀ, ਨੂਣ ਵਾਲੀ। ਕੱਲ੍ਹ ਮਿੱਠੀ ਸੀ, ਅੱਜ ਨੂਣ ਵਾਲੀ ਪੀ ਲੈਂਦੇ ਹਾਂ। ਲੈ ਵੜਦਾ ਜੀ ਲੱਸੀ ਲੈ ਜਾ। ਮੇਰੀ ਦਮ ਟੁੱਟ ਗਿਆ। ਕੱਪੜੇ ਫਿਰ ਪਤਾ ਕੀ ਆ, ਜੇ ਨਾ ਨਾ ਧੋਂਦੀ ਫਿਰ ਉਹ ਹੋ ਜਾਣਾ ਸੀਗਾ, ਮੌਸਮ ਦਾ ਕੋਈ ਪਤਾ ਨਹੀਂ ਹੁੰਦਾ ਹੈਗਾ, ਕਿਉਂਕਿ ਝਾੜ ਤਾਂ ਦੇਖੋ ਆਪਾਂ ਅੰਦਰ ਅੰਦਰ ਲੈਣਾ ਹੈ, ਜਿਹੜਾ ਫਿਰ ਮੀਂਹ ਆ ਨਾ ਬਾਹਰ ਔਖਾ ਹੋ ਜਾਂਦਾ ਕੰਮ ਕਰਨਾ, ਤਾਂ ਹੀ ਫਿਰ ਮੈਂ ਕੱਪੜਿਆਂ ਦਾ ਅੱਜ ਉਹ ਕਰਤਾ। ਗਲਾਸ ਲੈ ਜਾ, ਆਏ ਨਾ ਲੈ ਕੇ ਜਾ, ਪਲੇਟ ਤਾਂ ਲੈ ਜਾ। ਲੈ ਫੜ। ਤੇ ਹੁਣ ਅਸੀਂ ਰਾਈਸ ਖਾਵਾਂਗੇ। ਆ ਜਾਓ ਜਿਹਨੇ ਜਿਹਨੇ ਖਾਣੇ ਆ। ਸਵੇਰੇ ਤਾਂ ਅਸੀਂ ਫੁਲਕੇ ਖਾ ਲਏ ਸੀਗੇ, ਰੋਟੀ ਖਾ ਲਈ ਸੀਗੀ, ਬਟ ਹੁਣ
ਮੰਮਾ ਅਲੱਗ ਅਲੱਗ ਪਲੇਟ ਚ ਦੇ
ਨਹੀਂ ਨਹੀਂ ਹੁਣ ਨਹੀਂ ਸਾਹਿਬ, ਇੰਨਾ ਟਾਈਮ ਨਹੀਂ ਹੈਗਾ ਮੇਰੇ ਕੋਲ। ਮੇਰੇ ਪੈਰ ਬਹੁਤ ਦੁਖਦੇ, ਤੁਹਾਨੂੰ ਪਤਾ ਨਾਲ ਵੀ ਮੈਂ ਇੰਨਾ ਟਾਈਮ ਖੜ ਨਹੀਂ ਸਕਦੀ ਹੈਗੀ।
ਮੰਮਾ, ਪੰਜ ਮਿੰਟ ਤਾਂ ਲੱਗੂਗੇ ਖਾਣ।
ਮੈਂ ਸਵੇਰ ਦੀ ਉੱਠੀ ਹੋਈ ਆ, ਸਵੇਰ ਦੀ ਜੱਦੀ ਮੇਰੀ ਖੜੀ ਲੱਤ ਆ, ਕੱਲ੍ਹ ਨੂੰ ਮੇਰੀ ਫੇਰ ਖੜੀ ਲੱਤ ਰਹਿਣੀ ਆ। ਮੇਰੇ ਪੈਰ ਦੁਖਣ ਲੱਗ ਜਾਂਦੇ ਆ, ਮੇਰੇ ਹੁਣ ਪੈਰਾਂ 'ਚ ਇਸ ਟਾਈਮ ਇੰਨਾ ਦਰਦ ਹੋ ਰਿਹਾ ਹੱਦ ਤੋਂ ਜ਼ਿਆਦਾ। ਹਿੰਮਤ ਨਹੀਂ ਹੈਗੀ ਹੁਣ ਤਾਂ ਮੇਰੇ 'ਚ। ਹੁਣ ਤਾਂ ਮੈਨੂੰ ਆਏ ਆ, ਆਹ ਸੂਟ ਮੈਂ ਕੱਲ੍ਹ ਗੁਰਦੁਆਰਾ ਸਾਹਿਬ ਪਾ ਗਈ ਸੀਗੀ, ਮੈਂ ਕਿਹਾ ਚਲੋ ਅੱਜ ਫੇਰ ਪਾ ਲੈਂਦੀ ਹਾਂ, ਕਿਉਂਕਿ ਮੈਂ ਜਦੇ ਆ ਕੇ ਖੋਲ੍ਹਤਾ ਸੀਗਾ। ਮੈਂ ਕਿਹਾ ਹੁਣ ਕਾਹਨੂੰ ਧੋਣਾ ਇਹਨੂੰ, ਅੱਜ ਇਹਨੂੰ ਪਾ ਕੇ ਫਿਰ ਆ ਕੇ ਖੋਲ੍ਹ ਦੇਣਾ, ਫਿਰ ਕੱਲ੍ਹ ਨੂੰ ਇਹਨੂੰ ਵੀ ਧੋ ਹੋ ਜਾਊਗਾ। ਹੁਣ ਤਾਂ ਮੇਰੇ ਹੋਰ ਕੱਪੜੇ ਹੈਗੇ ਨੇ ਧੋਣ ਨੂੰ ਹਜੇ, ਜਿਹੜੀਆਂ ਬੈੱਡ ਸ਼ੀਟਸ ਚੱਕੂੰਗੀ ਕੱਲ੍ਹ ਨੂੰ, ਉਹ ਅੱਜ ਮੈਂ ਤਾਂ ਨਹੀਂ ਚੱਕੀਆਂ ਹੈਗੀਆਂ। ਮੈਂ ਕਿਹਾ ਵੀ ਕੱਲ੍ਹ ਨੂੰ ਫਿਰ ਜਦੋਂ ਜਾਲੇ ਜੂਲਾ ਜਿਹੜਾ ਹੋਊਗਾ ਨਾ, ਡਸਟ ਜਿਹੀ ਉਹ ਗਿਰੂਗੀ ਉਹਦੇ ਉੱਪਰ, ਉਹ ਚਾਦਰਾਂ ਬਾਅਦ 'ਚੋਂ ਹੀ ਚੱਕੂੰਗੀ, ਅੱਜ ਮੈਂ ਤਾਂ ਹੀ ਨਹੀਂ ਚੱਕੀਆਂ ਹੈਗੀਆਂ। ਬਹੁਤ ਬੁਰਾ ਹਾਲ ਆ। ਹੁਣ ਤਾਂ ਮੈਂ ਥੋੜ੍ਹਾ ਕੁ ਚਿਰ ਰੈਸਟ ਕਰੂੰਗੀ, ਜਿੰਨਾ ਕੁ ਟਾਈਮ ਹੋਈ, ਘੰਟਾ ਦੋ ਘੰਟੇ, ਘੰਟਾ ਦੋ ਘੰਟੇ ਤਾਂ ਕਿੱਥੇ ਹੋਣੀ ਆ, ਫਿਰ ਸ਼ਾਮ ਦਾ ਹੋ ਜਾਣਾ, ਗੁਰਦੁਆਰਾ ਸਾਹਿਬ ਦਾ ਹੋ ਜਾਣਾ। ਗੇੜਾ ਤਾਂ ਮੈਂ ਸ਼ਾਇਦ ਹੀ ਕੱਢਣ ਜਾਵਾਂ ਅੱਜ, ਕਿਉਂਕਿ ਮੇਰੇ ਪੈਰਾਂ 'ਚ ਬਹੁਤ ਦਰਦ ਆ, ਫਿਰ ਮੈਂ ਘਰੇ ਆਪਣੀ ਐਕਸਰਸਾਈਜ਼ ਕਰ ਲਵਾਂਗੀ। ਗੇੜਾ ਨਹੀਂ ਅੱਜ ਮੈਂ ਕੱਢਣ ਜਾਂਦੀ ਹੈਗੀ।
ਚਲੋ ਜੀ, ਹੁਣ ਅਸੀਂ ਖਾ ਲਈਏ ਜੀ, ਜਿਹਨੇ ਖਾਣੇ ਆ ਤੁਸੀਂ ਵੀ ਆ ਜਾਓ। ਸਹਿਜ ਖਾ ਰਹੀ ਹੈ ਗੋਲ ਗੱਪੇ, ਰਾਜਮਾ ਚਾਵਲ ਵੀ ਖਾਦੇ ਨੇ ਉਹਨੇ, ਹੁਣ ਗੋਲ ਗੱਪੇ ਲੱਗੀ ਆ ਖਾਣ। ਭਾਈ ਆ ਗਿਆ ਸੀਗਾ ਤੇ ਕਿਉਂਕਿ ਕਹਿੰਦੀ ਮੰਮਾ ਗੋਲ ਗੱਪੇ ਖਾਣੇ ਨੇ। ਮੈਂ ਮੈਂ ਕਿਹਾ ਚੱਲ ਇਹਨੇ ਅੱਜ ਕੰਮ ਕਰਾਇਆ, ਚੱਲ ਕੋਈ ਗੱਲ ਨਹੀਂ ਖਾ ਲਾ। ਇਹ ਨਹੀਂ ਖਾਂਦਾ ਮੇਰਾ ਮੁੰਡਾ, ਤੇ ਪਹਿਲਾਂ ਖਾ ਲੈਂਦਾ ਸੀ, ਪਤਾ ਨਹੀਂ ਕਿਉਂ ਇਹਨੂੰ ਨਫ਼ਰਤ ਹੋਈ ਆ। ਇਹ ਜਿਹਨੂੰ ਜਿਹੜੀ ਚੀਜ਼ ਤੋਂ ਇਹਨੂੰ ਨਫ਼ਰਤ ਹੋ ਜਵੇ ਜਿਨ੍ਹਾਂ ਤੋਂ, ਮੁੜ ਕੇ ਚਾਹੇ ਜਿੰਨੀ ਮਰਜ਼ੀ ਉਹ ਕਰ ਲਈਏ, ਇਹ ਖਾਂਦਾ ਨਹੀਂ ਹੈਗਾ। ਇਹ ਨਹੀਂ ਖਾਂਦਾ ਹੈਗਾ ਜੀ। ਇਹਨੂੰ ਇੰਨੀ ਮਤਲਬ ਕਿ ਜਿੱਥੋਂ ਇਹਨੂੰ ਨਫ਼ਰਤ ਹੋ ਜਾਵੇ। ਸਾਡੇ ਇੱਦਾਂ ਹੀ ਨਾ ਇੱਕ ਸਮੋਸਿਆਂ ਦੀ ਦੁਕਾਨ ਖੁੱਲੀ ਸੀਗੀ ਪਿੰਡ, ਤੇ ਉੱਥੋਂ ਇਹ ਸਮੋਸੇ ਲੈਣ ਚਲੇ ਗਿਆ। ਮੈਨੂੰ ਨਹੀਂ ਪਤਾ ਵੀ ਉਹ ਕਿਹੋ ਜਿਹੇ ਸੀਗੇ ਕਿਹੋ ਜਿਹੇ ਨਹੀਂ ਸੀਗੇ ਹੈ ਨਾ ਬਣਾਉਣੇ ਵਾਲੀ। ਤੇ ਸਹਿਦਾ ਕਹਿੰਦੀ ਮੰਮਾ ਇੰਨੇ ਸਾਫ਼ ਸੁਥਰੇ ਸੀਗੇ ਆਂਟੀ ਅੰਕਲ ਹੈ ਨਾ, ਤੇ ਇਹਨੇ ਉਹਨਾਂ ਦੇ ਸਮੋਸੇ ਨਹੀਂ ਖਾਧੇ। ਦੇਖ ਲਓ ਘਰ ਆ ਕੇ, ਮਤਲਬ ਕਿ ਇਹ ਚੀਜ਼ ਖਾਂਦਾ ਨਹੀਂ ਹੈਗਾ। ਜਿੱਥੇ ਦੇਖ ਲਵੇ ਇਹਨੇ, ਚਾਹੇ ਜਿੰਨੀ ਮਰਜ਼ੀ ਜੀ ਇਹਦਾ ਕਰਦਾ ਹੋਵੇ, ਖਾਂਦਾ ਨਹੀਂ ਹੈਗਾ। ਬਹੁਤ ਕੁੱਤਾ ਇਹ। ਤੇ ਹੁਣ ਵੀ ਇਹਨੇ ਨਾ ਮਤਲਬ ਕਿ ਗੋਲ ਗੱਪੇ ਪਹਿਲਾਂ ਖਾ ਲੈਂਦਾ ਸੀ, ਇਹਨੂੰ ਨਾ ਕਿਸੇ ਨੇ ਕੁਛ ਕਹਿਤਾ ਹਨਾ, ਮੁੜ ਕੇ ਹੁਣ ਜੱਦਾ ਇਹਨੇ ਗੋਲ ਹੈ ਕਿਸੇ ਨੇ ਨਹੀਂ ਕਿਹਾ, ਕਹਿੰਦਾ ਕਿਸੇ ਨੇ ਨਹੀਂ ਕਿਹਾ ਮੰਮਾ, ਇਹਨੇ ਗੋਲ ਗੱਪਿਆਂ ਨੂੰ ਮੂੰਹ ਨਹੀਂ ਲਾਉਂਦਾ। ਹੁਣ ਦੇਖ ਲਓ ਮੂਹਰੇ ਬੈਠੇ ਉੱਧਰ ਗੋਲ ਗੱਪੇ ਪਏ ਆ, ਸਹਿਜ ਖਾ ਰਹੀ ਹੈ ਬੈਠਾ, ਇਹਨੂੰ ਕੋਈ ਮਤਲਬ ਨਹੀਂ ਹੈਗਾ। ਇੰਨੀ ਨਫ਼ਰਤ ਮੰਨ ਜਾਂਦਾ ਇਹ, ਹੁਣ ਇਹ ਗੋਲ ਗੱਪੇ ਨਹੀਂ ਖਾ ਰਿਹਾ ਹੈਗਾ। ਤੇ ਮੈਂ ਆਪਣੇ ਰਾਈਸ ਖਾਊਂਗੀ, ਸਹਿਜ ਉਹਨਾਂ ਨੇ ਖਾ ਲਏ। ਤੇ ਉਹ ਤਾਂ ਚਟੋਰੋ ਆ ਸਹਿਜ, ਸਹਿਜ ਨੂੰ ਰੋ ਚਟੋਰੋ ਨੂੰ ਆਹ ਚੀਜ਼ਾਂ ਦੇ ਦਿਓ, ਰੋਟੀ ਚਾਹੇ ਨਾ ਦਿਓ ਉਹਨੂੰ, ਉਹਨੂੰ ਗੋਲ ਗੱਪੇ ਇਹੋ ਜਿਹੀਆਂ ਚੀਜ਼ਾਂ ਜਿੰਨੀਆਂ ਮਰਜ਼ੀ ਦੇ ਦਿਓ। ਚਲੋ ਜੀ, ਹੁਣ ਮੈਂ ਵੀ ਰਾਜ ਖਾ ਲਵਾਂ ਚਾਵਲ ਵਗੈਰਾ, ਤੇ ਫਿਰ ਮੈਂ ਥੋੜ੍ਹਾ ਜਿਹਾ ਚਿਰ ਕਰੂੰਗੀ ਰੈਸਟ, ਪੈਰਾਂ ਨੂੰ ਰੈਸਟ ਮਿਲੂਗੀ ਹੈ ਨਾ, ਕਿਉਂਕਿ ਮੈਂ ਖੜੀ ਹਾਂ ਸਵੇਰ ਦੀ। ਘੰਟਾ ਕੁ ਰੈਸਟ ਕਰਕੇ ਫਿਰ ਮੈਂ ਗੁਰਦੁਆਰਾ ਸਾਹਿਬ ਜਾਊਂਗੀ, ਫਿਰ ਆਟਾ ਵਗੈਰਾ ਗੁੰਨਾਂਗੇ ਹੈ ਨਾ, ਉਹੀ ਸ਼ਾਮ ਦੇ ਕੰਮ ਹੋ ਜਾਣਗੇ ਆਪਣੇ। ਕੱਪੜੇ ਵੀ ਤਾਰ ਕੇ ਰੱਖਣੇ ਨੇ ਹਜੇ, ਪਰ ਹਲੇ ਸੁੱਕ ਜਾਣ। ਚਲੋ ਜੀ, ਮਿਲਦੇ ਹਾਂ ਜੀ ਤੁਹਾਨੂੰ ਫਿਰ।
ਬਾਜ ਦੋਹਰਾ। ਆੜ ਭਇਓ ਮੈਂ ਚੋਰ ਕਰ ਬਚਨ ਕਹਾ ਸ਼ਰਣਾਏ, ਪੰਥ ਕਲੈ ਤਬ ਜਗਤ ਮੈਂ ਲਿਓ ਤੁਮ ਕਰੋ ਸਹਾਇ। ਦੋਹਰਾ। ਸੁਨ ਭੂਪਤਿਆ ਜਗਤ ਮੈਂ ਸੁਖੀ ਰਹਤ ਹਰ ਸੰਤ, ਅੰਤ ਲਹਤ ਹੈ ਮੁਕਤ ਫਲ ਪਾਵਤ ਹੈ ਭਗਵੰਤ। ਸੋਰਠਾ। ਰੁਦਰ ਭਗਤ ਜਗ ਮਾਹੇ, ਸੁਖ ਵੇਦ ਵਸ ਸਦਾ ਭਰੇ, ਕਰੈ ਕਿਰਿਆ ਵਹਿ ਜਾਏ, ਪਰ ਤਰਕ ਲਹਿ ਨਾਨਕ ਕੋ। ਦੋਹਰਾ। ਈਕਰ ਫੋਰ ਦਲੀਪ ਸਿਰ, ਪ੍ਰਭ ਪੁਰ ਕੀਆ ਬਿਆਨ।
ਅਸੀਂ ਜਾਏ ਆਏ ਭਾਈ ਗੁਰਦੁਆਰੇ।
ਸਟੰਟ ਮੈਨ।
ਮਿਲੋ, ਸਤਿ ਸ਼੍ਰੀ ਅਕਾਲ ਬੁਲਾ ਦੇ।
ਦੇਖੀ ਕਹਿੰਦਾ ਮੈਂ ਸਟੰਟ ਕਰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੀ
ਸਟੰਟ ਕਰਦਾ ਉਹਨੂੰ ਹੁਣ ਜਦ ਪਤਾ ਲੱਗ ਗਿਆ ਸੀ।
ਦੀਦੀ, ਇਹਨਾਂ ਨੂੰ ਮੈਂ ਮਖੌਲ ਕਰ ਦਿੰਦੀ ਆ ਵੀ ਇਹਨਾਂ ਨੇ ਲੇਕ ਬਣਾਈ ਹੋਈ ਆ ਦੋਹਾਂ ਨੇ।
ਹਾਂ, ਦੇ ਲੈ, ਇਹਨਾਂ ਨੂੰ ਸੈਰ ਕਰਨੀ ਉਹ ਕਰਨੀ ਆ ਵੀ।
ਇਹ ਤਾਂ ਤੁਸੀਂ ਪਤਲੀਆਂ ਤਾਂ ਤੁਹਾਡੀ ਲੇਕ ਬਣਾਈ ਹੋਈ ਆ, ਜਿਵੇਂ ਤੁਸੀਂ ਸੁਖਨਾ ਲੇਕ ਤੇ ਨਹੀਂ ਕਰ।
ਦੱਸ ਤੁਹਾਡੇ ਕਿੱਧਰ ਚਰਬੀ ਚੜੀ ਹੋਈ ਆ? ਤੁਹਾਡੇ ਕਿੱਧਰ ਚਰਬੀ ਚੜੀ ਹੋਈ ਆ? ਤੁਹਾਡੇ ਚਰਬੀ ਕਿੱਧਰ ਚੜੀ ਹੋਈ ਆ? ਭੋਰਾ ਭੋਰਾ ਸਾਡੇ ਤੋਂ ਲੈ ਲਓ ਜੇ ਤੁਹਾਨੂੰ ਜ਼ਰੂਰਤ ਆ।
ਇਹਨਾਂ ਲੇਕ ਤੇ ਸ਼ੇਅਰ ਕਰਦੀਆਂ ਫਿਰਦੀਆਂ ਹੁੰਦੀਆਂ ਨੇ। ਮੈਂ ਸ਼ੁਰੂ ਤੋਂ ਇਹਨਾਂ ਨੂੰ ਬਹੁਤ ਮਖੌਲ ਕਰਦੇ ਨੇ।
ਇਹ ਇਹ ਇੰਨਾ ਕੁ ਤਾਂ ਤੁਸੀਂ ਸਾਡੇ ਤੋਂ ਲੈ ਸਕਦੀਆਂ।
ਇਹਨਾਂ ਨੇ ਤੇ ਲੇਕ ਬਣਾਈ ਹੋਈ ਹੈ, ਇਹਨਾਂ ਨੇ ਦੋਨਾਂ ਨੇ ਸ਼ੇਅਰ ਕਰਨੀ ਉਹ ਕਰਨੀ ਆ।
ਸਹੀ ਗੱਲ ਆ। ਹਾਂ, ਇਹਨਾਂ ਡੇਲੀ ਡੇਲੀ ਕਰਨੀ ਆ।
ਹੂੰ।
ਹਾਂਜੀ, ਇੱਥੇ ਗੁਰੂ ਘਰ ਜਾ ਆਏ ਸੀਗੇ, ਆ ਕੇ ਮੈਂ ਲੱਗ ਗਈ ਸੀਗੀ ਕੱਪੜੇ ਉਤਾਰਨ, ਜਿਹੜੇ ਆਪਾਂ ਵਾਸ਼ ਕੀਤੇ ਸੀਗੇ, ਅੱਧੇ ਕੁ ਰੱਖਤੇ ਸੀਗੇ ਉਤਾਰ ਕੇ, ਅਤੇ ਇਹ ਸੀਗੇ ਜਿਹੜੇ ਹੁਣ ਹੁਣੇ ਮੈਂ ਇਹਨਾਂ ਨੂੰ ਰੱਖ ਦੂੰਗੀ, ਕਿਉਂਕਿ ਮੈਂ ਤਾਂ ਨਹੀਂ ਸੀ ਅੰਦਰ ਰੱਖੇ, ਮੈਂ ਕਿਹਾ ਚਲੋ ਬਾਹਰ ਨਾ ਹਵਾ ਜਿਹੀ ਲੱਗੀ ਜਾਊਗੀ ਵੀ ਸੁੱਕ ਜਾਣਗੇ, ਹੈ ਨਾ। ਅਤੇ ਹੁਣ ਮੈਂ ਕਿਹਾ ਚਲੋ ਵੀ ਇਹਨਾਂ ਨੂੰ ਮੈਂ ਨਾਲ ਦੀ ਨਾਲ ਚੱਕ ਕੇ ਸਾਰਿਆਂ ਨੂੰ ਰੱਖ ਦਿੰਦੀ ਹਾਂ। ਅਤੇ ਆਪਣਾ ਕੱਪੜਿਆਂ ਵਾਲਾ ਕੰਮ ਨਿਬੜ ਗਿਆ, ਬਸ ਹੁਣ ਬੈੱਡ ਸ਼ੀਟਾਂ ਨੇ, ਉਹ ਆਪਾਂ ਕੱਲ੍ਹ ਨੂੰ ਚੱਕਾਂਗੇ, ਹੈ ਨਾ। ਉਹ ਬੈੱਡ ਸ਼ੀਟਸ ਵਗੈਰਾ ਜਿਹੜੀਆਂ ਆਪਾਂ ਕੱਲ੍ਹ ਨੂੰ ਡਸ ਕਲੀਨਿੰਗ ਕਰਾਂਗੇ, ਹੈ ਨਾ, ਘਰ ਦੀ, ਫਿਰ ਉਦੋਂ ਚੱਕਾਂਗੇ। ਤਾਂ ਫਿਰ ਮੈਂ ਕਿਹਾ ਪਹਿਲਾਂ ਇਹਨਾਂ ਨੂੰ ਆਪਾਂ ਚੱਕ ਲੈਂਦੇ ਹਾਂ, ਅਤੇ ਮੈਂ ਕਿਹਾ ਚਲੋ ਫਟਾਫਟ ਹੁਣ ਸ਼ਾਮ ਦਾ ਟਾਈਮ ਆ, ਰੱਖ ਦਈਏ ਚੱਕ ਕੇ ਅੰਦਰ ਕੱਪੜੇ ਆਪਣੇ।
ਜੀ ਫਰੈਂਡਸ, ਮੈਂ ਹੁਣ ਉਤਾਰ ਲਵਾਂ ਕੱਪੜੇ। ਆਹ ਤਾਂ ਹਜੇ ਆਹ ਤਾਂ ਸੁੱਕ ਗਿਆ, ਸਾਹਿਲ ਦੇ ਪਾਪਾ ਨੇ ਜਿਹੜਾ ਲੈਣਾ, ਇਹਨੂੰ ਅੰਦਰ ਰੱਖਿਆ ਉਹਨੇ। ਸਹਿਜ, ਟੀਵੀ ਦੀ ਆਵਾਜ਼ ਬੰਦ ਕਰ, ਟੀਵੀ ਦੀ ਆਵਾਜ਼ ਬੰਦ ਕਰ ਲਾ ਦੋ ਮਿੰਟ, ਦਮ ਚੜਿਆ ਪਿਆ। ਮੇਰੀਆਂ ਤਾਂ ਲੱਤਾਂ ਦੀ ਬੈਂਡ ਵੱਜੀ ਪਈ ਆ। ਉਹ ਦੇਖੋ, ਹੁਣ ਸਹਿਜ ਦੇ ਪਾਪਾ ਦੇ ਕੰਬਲ ਰੱਖਤਾ ਆਪਾਂ ਨੇ। ਹੁਣ ਮੈਂ ਬੈੱਡ ਸ਼ੀਟ ਵਗੈਰਾ ਚੱਕ ਕੇ ਬਾਕੀ ਜਿਹੜੇ ਪ੍ਰੈਸ ਵਾਲੇ ਹੋਣਗੇ ਉਹਨਾਂ ਨੂੰ ਆਪਾਂ ਤਹਿ ਲਾ ਦਾਂਗੇ, ਜਿਹੜੇ ਦੂਜੇ ਹੋਣਗੇ ਉਹਨਾਂ ਪ੍ਰੈਸ ਵਾਲਿਆਂ ਨੂੰ ਸੱਚ ਬੰਨ੍ਹ ਦਾਂਗੇ, ਜਿਹੜੇ ਦੂਜੇ ਹੋਣਗੇ ਉਹਨਾਂ ਨੂੰ ਆਪਾਂ ਤਹਿ ਲਾ ਕੇ ਰੱਖ ਦਾਂਗੇ, ਹਨਾ। ਤੇ ਉਹ ਮੈਟ ਵਗੈਰਾ ਨੇ, ਉਹਨਾਂ ਨੂੰ ਵੀ ਅੰਦਰ ਉਤਾਰ ਕੇ ਰੱਖ ਦੂੰ। ਉਹਨਾਂ ਕੱਲ੍ਹ ਨੂੰ ਦੇਖੂੰਗੀ ਜਿਹੜਾ ਹੱਥ ਪੱਲਾ ਮਾਰਨੇ ਵਾਲਾ, ਹਨਾ, ਥੋੜ੍ਹਾ ਬਹੁਤਾ ਆਪਣਾ। ਬੈੱਡ ਪਰ ਫਰਕ ਲੱਗੇ ਹੋਏ ਆ ਕੱਪੜਿਆਂ ਦੇ ਹੁਣ ਤਾਂ। ਹਲੇ ਨਾ ਥੋੜ੍ਹੇ ਥੋੜ੍ਹੇ ਸਿੱਲੇ ਜਿਹੇ ਨੇ, ਇਹਨਾਂ ਨੂੰ ਹੁਣ ਆਪਾਂ ਰੱਖਣਾ ਨਹੀਂ ਹੈਗਾ। ਇਹਨਾਂ ਨੂੰ ਨਾ ਮੈਂ ਹਲੇ ਸਕੂਟਰੀ ਦੇ ਉੱਪਰ ਰੱਖ ਦੂੰਗੀ, ਗਿੱਲੇ ਆ ਗਿਆ ਤਾਂ ਨਾ ਮਿੱਟੀ ਲੱਗ ਜਾਂਦੀ, ਫਿਰ ਉਹੀ ਜੰਮ ਜਾਂਦੀ ਆ। ਹੁਣ ਮੈਂ ਕੰਬਲ ਮੈਂ ਆਪਣੇ ਵਾਲਾ ਦੇਖ ਲਵਾਂ, ਉਤਾਰ ਲਵਾਂ। ਰੁਕੋ ਜੀ, ਬਣੇ ਰਹੋ।
ਕੰਬਲ ਥੋੜਾ ਜਿਹਾ ਹਜੇ ਗਿੱਲਾ ਏ। ਸਹਿਜ, ਬੰਦ ਕਰ ਆਵਾਜ਼। ਕੰਬਲ ਹਜੇ ਥੋੜਾ ਜਿਹਾ ਗਿੱਲਾ, ਇਹਨੂੰ ਆਪਾਂ ਨਾ ਇੱਥੇ ਗੇਟ ਤੇ ਪਾ ਦਿੰਦੇ ਆ। ਆਹ ਤਾਂ ਸੁੱਕ ਗਏ ਸੋਫਿਆਂ ਦੇ ਕੱਪੜੇ, ਇਹਨਾਂ ਨੂੰ ਹੁਣ ਮੈਂ, ਚਲੋ ਜੀ, ਮੈਂ ਕੰਬਲ ਨੂੰ ਥੋੜਾ ਗੇਟ ਤੇ ਪਾ ਦੇਵਾਂ।
ਹਾਂਜੀ, ਇੱਥੇ ਸਾਡਾ ਰੋਟੀ ਪਾਣੀ ਦਾ ਕੰਮ ਨਿਬੜ ਗਿਆ ਸੀਗਾ ਅਤੇ ਮੈਂ ਲੱਗੀ ਸੀਗੀ ਪਾਣੀ ਦੀਆਂ ਬੋਟਲਸ ਭਰ ਕੇ ਰੱਖਣ, ਕਿਉਂਕਿ ਫਿਰ ਮੈਂ ਤਾਜ਼ਾ ਪਾਣੀ ਤੁਹਾਨੂੰ ਪਤਾ ਹੀ ਆ ਹੈ ਨਾ ਵੀ ਯੂਜ਼ ਕਰਦੀ ਹਾਂ। ਅਤੇ ਮੈਂ ਮੋਟਰ ਚਲਾ ਲਈ ਸੀਗੀ, ਮੈਂ ਕਿਹਾ ਤਾਜ਼ਾ ਪਾਣੀ, ਫਿਰ ਤਿੰਨ ਬੋਤਲਾਂ ਹੋਈਆਂ ਹੋਈਆਂ ਸੀ, ਮੈਂ ਕਿਹਾ ਹੁਣ ਚਲੋ ਇਕੱਠੀਆਂ ਹੀ ਭਰਦੀ ਹਾਂ, ਫਿਰ ਬਾਰ-ਬਾਰ ਮੋਟਰ ਵੀ ਨਹੀਂ ਚਲਾ ਹੁੰਦੀ, ਨਾਲੇ ਹੁਣ ਰਾਤ ਨੂੰ ਆਪਾਂ ਟੈਂਕੀ ਭਰ ਲੂੰਗੇ, ਕਿਉਂਕਿ ਇੱਕ ਵਾਰ ਮੈਂ ਰਾਤ ਨੂੰ ਟੈਂਕੀ ਜ਼ਰੂਰ ਭਰ ਲੈਂਦੀ ਹੁੰਦੀ ਹਾਂ, ਕਿਉਂਕਿ ਫਿਰ ਲਾਈਟ ਦਾ ਕੋਈ ਪਤਾ ਨਹੀਂ ਹੁੰਦਾ ਹੈਗਾ, ਸਵੇਰੇ ਹੈ ਨਾ ਭੱਜ ਜੇ ਆਪਣਾ ਟੈਂਕੀ 'ਚ ਪਾਣੀ ਵੀ ਨਾ ਹੋਵੇ, ਤਾਂ ਕਰਕੇ ਮੈਂ ਰਾਤ ਨੂੰ ਜ਼ਰੂਰ ਭਰ ਕੇ ਇੱਕ ਵਾਰ ਪੈਣਾ ਹੀ ਪੈਣਾ। ਅਤੇ ਇੱਥੇ ਮੈਂ ਪਾਣੀ ਵੀ ਪੀਊਂਗੀ, ਪਿਆਸ ਬਹੁਤ ਲੱਗੀ ਹੋਈ ਸੀਗੀ ਕਿਉਂਕਿ ਗਰਮੀ ਬਹੁਤ ਸੀਗੀ। ਹੁਣ ਜਦ ਨਾ ਮਤਲਬ ਕਿ ਮੌਸਮ ਇੱਦਾਂ ਦਾ ਆ ਗਿਆ ਵੀ ਹੁਮਸ ਜਿਹੀ ਯਾਰ ਚਿਪਕਾਹਟ ਜਿਹੀ ਬਣੀ ਹੋਈ ਰਹਿੰਦੀ ਆ ਹੁਣ ਤਾਂ, ਅਤੇ ਉੱਦਾਂ ਮੌਸਮ ਚਲੋ ਵਧੀਆ ਵੀ ਆ ਅਤੇ ਗਰਮੀ ਵੀ ਆ ਹੈ ਨਾ, ਪਿਆਸ ਲੱਗਦੀ ਆ ਪਾਣੀ ਦੀ। ਚਲੋ ਫਿਰ ਮੈਂ ਕਿਹਾ ਚਲੋ ਪਾਣੀ ਪੀ ਕੇ ਫਿਰ ਨਾਲ ਦੀ ਨਾਲ ਜਿਹੜੇ ਆਪਣੇ ਭਾਂਡੇ ਸੀਗੇ ਉਹ ਵੀ ਆਪਾਂ ਨੇ ਧੋ ਲੈਣੇ ਆ। ਬਾਕੀ ਜੇ ਤੁਹਾਨੂੰ ਮੇਰੇ ਵਲੌਗ ਵਧੀਆ ਲੱਗਦੇ ਨੇ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਔਰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਔਰ ਤੁਹਾਨੂੰ ਹੁਣ ਆਉਣ ਵਾਲੇ ਵਲੌਗ ਮੇਰੇ ਤਿੰਨ ਚਾਰ ਦਿਨ ਮੇਲੇ ਵਾਲੇ ਦਿਖਣਗੇ। ਹੁਣ ਜਿਹੜਾ ਨੈਕਸਟ ਵਲੌਗ ਹੋਊਗਾ ਤੁਹਾਨੂੰ ਉਹ ਮੇਰਾ ਕਲੀਨਿੰਗ ਦਾ ਦਿਖੂਗਾ, ਘਰ ਦੀ ਕਲੀਨਿੰਗ ਮੈਂ ਆਪਣੇ ਦੀ ਕਰੂੰਗੀ। ਅਤੇ ਜੇ ਤੁਹਾਨੂੰ ਮੇਰੇ ਵਲੌਗ ਵਧੀਆ ਲੱਗਦੇ ਨੇ, ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਮੇਰੇ ਵਲੌਗ ਹੋਰ ਵੀ ਹੋਰ ਵੀ ਭੈਣ ਭਾਈ ਦੇਖਿਆ ਕਰਨ, ਜਿਨ੍ਹਾਂ ਨੇ ਕਦੇ ਨਹੀਂ ਦੇਖੇ ਉਹ ਵੀ ਦੇਖਣ ਲੱਗ ਜਾਣ, ਹੈ ਨਾ। ਔਰ ਜਿਹੜੀਆਂ ਮੇਰੀਆਂ ਭੈਣਾਂ ਨਿਊ ਜੁੜੀਆਂ ਨੇ, ਵੀਰ ਨਿਊ ਜੁੜੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, thank you so ਮੱਚ, ਤੁਸੀਂ ਇੰਨੇ ਪਿਆਰੇ ਪਿਆਰੇ ਕਮੈਂਟ ਕਰਦੇ ਹੋ। ਪਲੀਜ਼ ਤੁਸੀਂ ਵਲੌਗ ਵੀ ਜ਼ਰੂਰ ਦੇਖਿਆ ਕਰੋ ਸਾਰੇ ਜਾਣੇ, ਜਿਹੜੇ ਵਲੌਗ ਨਹੀਂ ਭੈਣ ਭਾਈ ਦੇਖਦੇ ਹੈਗੇ। ਅਤੇ ਬਾਕੀ ਜੀ ਇੱਥੇ ਆਪਾਂ ਬਸ ਹੁਣ ਆਪਣੇ ਬਰਤਨ ਵੀ ਵਾਸ਼ ਕਰ ਲਏ। ਸਹਿਜ ਦੇ ਪਾਪਾ ਆ ਗਏ ਸੀਗੇ, ਉਹ ਰੈਸਟ ਕਰ ਰਹੇ ਸੀਗੇ ਕਿਉਂਕਿ ਉਹ ਮਤਲਬ ਕਿ ਥੱਕੇ ਬਹੁਤ ਹੋਏ ਸੀਗੇ, ਰਾਤ ਨੂੰ ਸਾਢੇ ਦਸ ਆਏ ਸੀਗੇ ਅਤੇ ਮੋਰਨਿੰਗ ਜਲਦੀ ਫਿਰ ਪੰਜ ਵਜੇ ਉੱਠ ਕੇ ਚਲੇ ਗਏ ਸੀਗੇ, ਹੈ ਨਾ। ਅਤੇ ਥਕਾਵਟ ਉਹਨਾਂ ਦੀ ਹਜੇ ਉਤਰੀ ਨਹੀਂ ਸੀਗੀ, ਕਿਉਂਕਿ ਤੁਹਾਨੂੰ ਵੀ ਪਤਾ ਹੈ ਨਾ ਲਗਾਤਾਰ ਦੋ ਦਿਨ ਗੱਡੀ ਚਲਾਉਣਾ ਕਿੰਨਾ ਔਖਾ ਏ, ਮਤਲਬ ਕਿ ਕਾਫੀ ਥਕਾਵਟ ਹੋ ਜਾਂਦੀ ਆ। ਅਤੇ ਕਿੰਨੇ ਦਿਨ ਹੋ ਗਏ ਸੀ ਘਰ ਤੋਂ ਗਿਆ ਹੋਇਆਂ ਨੂੰ, ਹੈ ਨਾ, ਅੱਠ ਦਿਨ ਹੋ ਗਏ ਸੀਗੇ ਘਰ ਤੋਂ ਗਿਆ ਹੋਇਆਂ ਨੂੰ। ਬਾਕੀ ਜੀ ਹੁਣ ਇਹ ਵਲੋਗ ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ, ਅਤੇ ਹੁਣ ਨਾਲ ਦੀ ਨਾਲ ਆਪਾਂ ਸ਼ੈਲਫ ਵੀ ਸਾਫ਼ ਕਰ ਦੇਣੀ ਆ। ਅਤੇ ਇਹ ਵਲੋਗ ਦਾ ਇੱਥੇ ਹੀ ਕਰਦੇ ਹਾਂ ਐਂਡ। ਮਿਲਾਂਗੇ ਜੀ ਤੁਹਾਨੂੰ ਕੱਲ੍ਹ ਨਿਊ ਵਲੋਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਮੇਰਾ ਵਲੋਗ ਥੋੜ੍ਹਾ ਜਿਹਾ ਵੀ ਵਧੀਆ ਲੱਗਦਾ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਓਕੇ ਜੀ, bye bye, good night, take care, sweet dreams, bye bye.